ਜੀ ਡਾਕਟਰ ਸਾਹਿਬ, ਜਿਹੜੀ ਅਸੀਂ ਲਿਖਤ ਪੜ੍ਹਨ ਜਾ ਰਹੇ ਹਾਂ ਉਹ ਹੈ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬੀਤੇ ਦਿਨੀ ਮਨਾਏ ਗਏ ਸ਼ਹੀਦੀ ਸਮਾਗਮ ਨੂੰ ਮੁੱਖ ਰੱਖਦਿਆਂ ਵੀਰ ਸੁਰਿੰਦਰ ਸਿੰਘ ਜੀ ਦੀ ਵਰਜੀਨੀਆ ਤੋਂ, ਤੇ ਇਹਨਾਂ ਦੀ ਲਿਖਤ ਦਾ ਸਬਜੈਕਟ ਹੈ ਇੱਕ ਛੋਟਾ ਜਿਹਾ ਸੰਦੇਸ਼ ਮਾਂ-ਬਾਪ ਦੇ ਨਾਮ।
ਜੀ।
ਇਹ ਲਿਖਦੇ ਹਨ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਅੱਜ ਜਦੋਂ ਅਸੀਂ ਚਾਰ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਵਧਾਈ ਦੇ ਪਾਤਰ ਹਨ ਉਹ ਮਾਂ-ਬਾਪ ਤੇ ਬਜ਼ੁਰਗ ਜਿਨ੍ਹਾਂ ਦੇ ਬੱਚਿਆਂ ਬੱਚਿਆਂ ਵਿੱਚੋਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਝਲਕ ਨਜ਼ਰ ਆਉਂਦੀ ਹੈ। ਆਪ ਜੀ ਦੀ ਮਿਹਨਤ ਨੂੰ ਸਤਿਗੁਰ ਨੇ ਭਾਗ ਲਾਏ ਹਨ। ਇਹਨਾਂ ਬੱਚਿਆਂ ਨੇ ਡਾਕਟਰ ਬਣਨਾ ਸੀ, ਇੰਜੀਨੀਅਰ ਬਣਨਾ ਸੀ, ਕੋਈ ਹੋਰ ਵੱਡੇ ਅਹੁਦਿਆਂ ਤੇ ਪਹੁੰਚਣਾ ਸੀ। ਉਹ ਤੇ ਹੁਣ ਵੀ ਬਣ ਜਾਣਗੇ, ਪਰ ਹੁਣ ਉਹ ਗੁਰਸਿੱਖ ਡਾਕਟਰ, ਗੁਰਸਿੱਖ ਇੰਜੀਨੀਅਰ, ਗੁਰਸਿੱਖ ਅਹੁਦੇਦਾਰ ਬਣਨਗੇ। ਬਹੁਤ ਫਰਕ ਹੈ। ਗੁਰਸਿੱਖ ਗੁਰੂ ਨਾਨਕ ਦੀ ਸਿੱਖਿਆ ਤੇ ਚੱਲਦਾ ਹੋਇਆ ਸੱਚੀ ਸੁੱਚੀ ਕਿਰਤ ਕਰੇਗਾ, ਕਿਸੇ ਦਾ ਹੱਕ ਨਹੀਂ ਖੋਏਗਾ, ਅੱਗੇ ਹੋ ਕੇ ਬਾਕੀਆਂ ਦੀ ਮਦਦ ਕਰੇਗਾ, ਦਸਵੰਧ ਕੱਢੇਗਾ, ਗੁਰੂ ਗੁਰੂ ਜਪਦਾ ਜਿਸ ਜਿਸ ਮਰੀਜ਼ ਨੂੰ ਜਾਂ ਮਸ਼ੀਨ ਨੂੰ ਹੱਥ ਲਾਏਗਾ ਉਸ ਦਾ ਭਲਾ ਕਰੇਗਾ। ਗੁਰਸਿੱਖ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ ਤੇ ਚੱਲਦਾ ਹੋਇਆ ਕਿਸੇ ਵੀ ਨਾ ਇਨਸਾਫੀ ਦੇ ਖਿਲਾਫ ਆਵਾਜ਼ ਉਠਾਏਗਾ, ਹਰ ਕਿਸੇ ਦੀ ਰਾਖੀ ਕਰਨ ਲਈ ਤਿਆਰ ਬਰ ਤਿਆਰ ਰਹੇਗਾ। ਚਮਕੌਰ ਦੀ ਗੜੀ ਤੇ ਸਰਹੰਦ ਦੀ ਦੀਵਾਰ ਵਿੱਚੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਵਰਤਾਏ ਇਸ ਕੌਤਕ ਵਿੱਚੋਂ ਸਾਡੇ ਲਈ ਦੋ ਸਿੱਖਿਆਵਾਂ, ਜ਼ੁਲਮ ਦੇ ਖਿਲਾਫ ਲੜਨ ਵਾਲਿਆਂ ਦੀ ਗਿਣਤੀ ਕੋਈ ਮਾਇਨੇ ਨਹੀਂ ਰੱਖਦੀ ਤੇ ਜ਼ੁਲਮ ਦੇ ਖਿਲਾਫ ਲੜਨ ਵਾਲਿਆਂ ਦੀ ਉਮਰ ਵੀ ਕੋਈ ਮਾਇਨੇ ਨਹੀਂ ਰੱਖਦੀ। ਜ਼ੁਲਮ ਦੇ ਖਿਲਾਫ ਅੱਡੀ ਗੱਡ ਕੇ ਖੜੇ ਹੋਣ ਵਾਲੇ ਭਾਵੇਂ ਦਸ ਲੱਖ ਦੀ ਫੌਜ ਅੱਗੇ ਚਾਲੀ ਹੀ ਕਿਉਂ ਨਾ ਹੋਣ, ਜ਼ੁਲਮ ਦੇ ਖਿਲਾਫ ਸਿਰ ਚੁੱਕ ਕੇ ਖੜੇ ਹੋਣ ਵਾਲੇ ਭਾਵੇਂ ਸੱਤ ਸਾਲ ਤੇ ਨੌ ਸਾਲ ਦੇ ਹੀ ਕਿਉਂ ਨਾ ਹੋਣ, ਜਦੋਂ ਖੜੇ ਹੋ ਜਾਣ ਤਾਂ ਫਿਰ ਪੈਰ ਹਿੱਲਣ ਨਹੀਂ ਦਿੰਦੇ। ਆਓ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੀਏ, ਗੁਰਬਾਣੀ ਨਾਲ ਜੋੜੀਏ, ਗੁਰੂ ਨਾਲ ਜੋੜੀਏ ਤੇ ਸਿੱਖੀ ਦੀ ਇਸ ਪਨੀਰੀ ਨੂੰ ਅੱਗੇ ਵੱਲ ਤੋਰੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ।
ਵੀਰ ਸੁਰਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਬੜਾ ਇਨਸਪਾਇਰਿੰਗ, ਹੌਸਲਾ ਦੇਣ ਵਾਲਾ, ਉਤਸ਼ਾਹਤ ਕਰਨ ਵਾਲਾ ਜਿਹੜਾ ਸੁਨੇਹਾ ਦਿੱਤਾ। ਇਹ ਵਰਜੀਨੀਆ 'ਚ ਬੇਸਡ ਨੇ ਔਰ ਪਿਛਲੇ ਹਫਤੇ ਜਦੋਂ ਮੇਰਾ ਵਰਜੀਨੀਆ ਜਾਣ ਦਾ ਸਬੱਬ ਹੋਇਆ, ਸੋ ਮੈਂ ਪਹਿਲੀ ਵਾਰ ਇਹਨਾਂ ਦੇ ਪਰਿਵਾਰ, ਸਿੰਘਣੀ, ਮਾਤਾ ਪਿਤਾ, ਉਹਨਾਂ ਦੇ ਨਾਲ ਵੀ ਮੁਲਾਕਾਤ ਦਾ ਮੌਕਾ ਬਣਿਆ ਔਰ ਇਹਨਾਂ ਦੇ ਘਰ ਛੋਟੇ ਬੱਚੇ ਪਵਿੱਤ ਸਿੰਘ ਜਿਹੜਾ ਉਹਨਾਂ ਦਾ ਜਨਮ ਹੋਇਆ, ਦੋ ਭੈਣਾਂ ਦਾ ਭਰਾ ਹੈ ਔਰ ਉਹਨਾਂ ਦੀ ਚਾਹਨਾ ਸੀ ਕਿ ਵੀ ਮੈਂ ਜ਼ਰੂਰ ਆਵਾਂ।
ਜੀ
ਉਹਨਾਂ ਨੇ ਜਦੋਂ ਵਧਾਈ, ਜਦੋਂ ਬੱਚੇ ਦਾ ਜਨਮ ਹੋਇਆ, ਸਾਨੂੰ ਭੇਜਿਆ ਵੀ ਲਿਖ ਕੇ।
ਜੀ
ਔਰ ਮੈਂ ਹਮੇਸ਼ਾ ਹੀ ਜਿਨ੍ਹਾਂ ਗੁਰਸਿੱਖ ਵੀਰਾਂ ਭੈਣਾਂ ਨੂੰ ਗਰੋ ਹੁੰਦਿਆਂ ਦੇਖਿਆ ਔਰ ਖਾਸ ਤੌਰ ਤੇ ਉਹਨਾਂ ਦਾ ਵਿਸ਼ਵਾਸ ਕਿੰਨਾ ਦੁਬਾਲਾ ਹੁੰਦਾ ਹੈ ਸਮੇਂ ਦੇ ਨਾਲ, ਕਿਰਤ ਦੇ ਕਰਦਿਆਂ ਵੀ, ਬੇਸ਼ੱਕ ਮੁਸ਼ਕਲਾਂ ਚੋਂ ਵੀ, ਜਦੋਂ ਤੁਸੀਂ ਸਟਰਗਲਿੰਗ ਫੇਸ ਚੋਂ ਨਿਕਲਦੇ ਹੋ। ਤੇ ਇਹ ਵੀਰ ਬੜੇ ਚੜ੍ਹਦੀ ਕਲਾ ਵਾਲੇ, ਉਤਸ਼ਾਹ ਵਾਲੇ, ਆਪਣੇ ਕਾਰੋਬਾਰੀ ਤੌਰ ਤੇ ਵੀ ਸਫਲ ਨੇ ਔਰ ਪੰਥਕ ਪਿੜ ਦੇ ਵਿੱਚ ਵੀ ਹਮੇਸ਼ਾ ਇਹਨਾਂ ਦਾ ਵੱਡਾ ਯੋਗਦਾਨ ਹੁੰਦਾ ਹੈ ਔਰ ਅੱਜ ਵੀ ਹੈ। ਸਾਡੇ ਪਿਆਰੇ ਨੇ, ਹਮਦਰਦ ਨੇ। ਔਰ ਮੈਂ ਸਮਝਦਾ ਵੀ ਕਈ ਵਾਰ ਕੁਛ ਲਿਖਤਾਂ, ਹਾਲਾਂ ਗੱਲਾਂ ਉਹੀ ਨੇ ਜਿਹੜੀਆਂ ਬਹੁਤ ਵਾਰ ਅਸੀਂ ਆਪਸੀ ਵਿਚਾਰ ਦੇ ਵਿੱਚ ਵੀ ਕਰਦੇ ਹਾਂ, ਲੇਕਿਨ ਜਿਵੇਂ ਉਹਨਾਂ ਨੇ ਇਸ ਨੂੰ ਕੰਟੈਕਸਚੁਅਲਾਈਜ਼ ਕੀਤਾ, ਇੱਕ ਪ੍ਰਸੰਗਕ ਜਿਹੜਾ ਹੈ ਉਹ ਇੱਕ ਸਮਰੱਥਾ ਦਿੱਤੀ ਹੈ ਕਿ ਬੱਚੇ ਤਾਂ ਬਣਨਗੇ ਹੀ ਡਾਕਟਰ, ਇੰਜੀਨੀਅਰ, ਦੂਜਾ, ਜੇ ਗੁਰਸਿੱਖੀ ਹੈ, ਜੇ ਸਾਹਿਬਜ਼ਾਦਿਆਂ ਦੇ ਇਹ ਦਿਨ ਸਾਨੂੰ ਇਨਸਪਾਇਰ ਕਰਨ, ਤੇ ਫਿਰ ਜੇ ਉਹ ਮਰੀਜ਼ ਨੂੰ ਦੇਖਦੇ ਨੇ, ਮਸ਼ੀਨ ਨੂੰ ਹੱਥ ਲਾਉਂਦੇ ਨੇ, ਕੋਈ ਹੋਰ ਕਰਦੇ ਨੇ, ਗੁਰੂ ਗੁਰੂ ਕਰਦੇ ਆ, ਤੇ ਉਸ ਦੇ ਵਿੱਚ ਵੀ ਗੁਰਸਿੱਖੀ ਦੀ, ਸਿੱਖੀ ਦੀ ਖੁਸ਼ਬੂ ਹੋਏਗੀ। ਔਰ ਇਹਨਾਂ ਦੋਨੋਂ ਹੀ ਜੇ ਅਸੀਂ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਦੋ ਜੋੜੀਆਂ ਦੇ ਸ਼ਹੀਦੀ ਕਾਰਨਾਮੇ ਇੱਕ ਚਮਕੌਰ ਦੇ ਮੈਦਾਨ 'ਚ, ਇੱਕ ਸਰਹੰਦ ਦੀ ਕੰਧ 'ਚ ਦੇਖਦੇ ਹਾਂ, ਤੇ ਫਿਰ ਇੱਕ ਮੈਸੇਜ ਹੈ ਕਿ ਗਿਣਤੀ ਮਿਣਤੀ ਕੋਈ ਮਾਇਨੇ ਨਹੀਂ ਰੱਖਦੀ ਕਿ ਚਾਲੀ ਭੁੱਖੇ ਭਾਣੇ ਸਿੱਖ ਔਰ ਇਹ ਗੱਭਰੂ ਸਾਹਿਬਜ਼ਾਦੇ ਦਸ ਲੱਖ ਫੌਜ ਨਾਲ ਭਿੜ ਜਾਂਦੇ ਨੇ।
ਜੀ,
ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦੀ ਸ਼ਹਾਦਤ ਇਹ ਸੁਨੇਹਾ ਦਿੰਦੀ ਹੈ ਕਿ ਉਮਰ ਕੋਈ ਮਾਇਨੇ ਨਹੀਂ ਰੱਖਦੀ। ਕਿ ਸੱਤ ਸਾਲ ਤੇ ਨੌ ਸਾਲ ਦੇ ਬੱਚੇ ਇਸ ਸ਼ਹੀਦੀ ਸਫ਼ਰ ਤੇ ਤੁਰਦੇ ਨੇ, ਨਾ ਕੰਧ ਚਿਣਨਾ ਉਹਨਾਂ ਨੂੰ ਡੁਲਾ ਸਕਦਾ ਹੈ, ਨਾ ਉਹ ਸਰਹੰਦ ਦੀ ਕਚਹਿਰੀ ਦਾ ਜਿਹੜਾ ਉਹਨਾਂ ਦਾ ਜਾਹੋ ਜਲਾਲ ਔਰ ਉਹਨਾਂ ਦੇ ਦਬਕੇ ਔਰ ਉਹਨਾਂ ਦੀ ਲਾਲਚ, ਦੋਨਾਂ ਤੋਂ ਸੁਰਖਰੂ ਹੋ ਕੇ ਉਹ ਸ਼ਹੀਦੀ ਜਾਮ ਪੀਂਦੇ ਨੇ। ਸੋ ਅਸੀਂ ਸਮਝਦੇ ਹਾਂ ਕਿ ਮੈਸੇਜ ਇਹੀ ਹੈ ਕਿ ਅਸੀਂ ਆਪਣੇ ਬੱਚਿਆਂ ਬੱਚੀਆਂ ਨੂੰ ਸਾਹਿਬਜ਼ਾਦਿਆਂ ਦੀ ਜਿਹੜੀ ਗੁੜ੍ਹਤੀ ਹੈ, ਗੁੜ੍ਹਤੀ ਤਾਂ ਇਤਿਹਾਸ ਦਾ ਦੁਹਰਾਈ ਹੁੰਦਾ ਹੈ, ਬਾਕੀ ਤਾਂ ਫਿਰ ਗੁਰੂ ਦਾ ਆਪਣਾ ਬਿਰਦ ਹੈ ਕਿ ਉਸ ਨੇ ਕਿਵੇਂ ਸੰਭਾਲਣਾ।
ਜੀ
ਸੋ ਅਸੀਂ ਇਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਵੀਰ ਸੁਰਿੰਦਰ ਸਿੰਘ ਜੀ ਦਾ ਕਿ ਉਹਨਾਂ ਨੇ ਸਾਨੂੰ ਜਿੱਥੇ ਸੱਚੀ ਸੁੱਚੀ ਕਿਰਤ ਕਰਨ ਔਰ ਇਸ ਚੋਂ ਮੈਸੇਜ ਚੋਂ ਕਿ ਨਾ ਇਨਸਾਫੀ ਦੇ ਖਿਲਾਫ ਆਵਾਜ਼ ਚੁੱਕਣਾ, ਇਹ ਅਸੀਂ ਸਮਝਦੇ ਹਾਂ ਕਿ ਸਾਡਾ ਮੈਸੇਜ ਹੈ ਇਸ ਸਾਰੇ ਹੀ ਸ਼ਹੀਦੀ ਹਫਤੇ ਦਾ, ਇਹਨਾਂ ਮਹਾਨ ਕੁਰਬਾਨੀਆਂ ਦਾ।
ਜੀ
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਗੁਰਪਿਆਰ ਸਿੰਘ ਜੀ ਦੀ ਸੰਗਰੂਰ ਦੇ ਇੱਕ ਛੋਟੇ ਜਿਹੇ ਪਿੰਡ ਤੋਂ, ਸੱਗੀਪੁਰ ਤੋਂ। ਇਹ ਲਿਖਦੇ ਹਨ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਤੁਹਾਡੀਆਂ ਸਾਰੀਆਂ ਵੀਡੀਓ ਵੇਖੀਆਂ ਹਨ, ਤੁਹਾਡੇ ਸਾਰੇ ਵਿਚਾਰ ਬਹੁਤ ਵਧੀਆ ਹੁੰਦੇ ਹਨ ਤੇ ਪੂਰੀ ਤਰ੍ਹਾਂ ਦਿਮਾਗ ਵਿੱਚ ਵੜ ਜਾਂਦੇ ਹਨ।
ਅਸਲ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਜੋ punjab ਦੇ ਯੰਗ ਮੁੰਡੇ ਹਨ, ਉਹਨਾਂ ਤੱਕ ਤੁਹਾਡੇ ਵਿਚਾਰ ਨਹੀਂ ਪਹੁੰਚ ਪਾ ਰਹੇ। ਜਿਹੜੀਆਂ ਵੀਡੀਓਜ਼ ਤੁਸੀਂ T V eighty-four ਤੇ ਪਾਉਂਦੇ ਹੋ ਅਤੇ YouTube ਤੇ, ਜਾਣਕਾਰੀ ਬਹੁਤ ਘੱਟ ਲੋਕਾਂ ਤੱਕ ਪਹੁੰਚ ਰਹੀ ਹੈ। ਮੈਨੂੰ ਕੁਝ ਦਿਨ ਪਹਿਲਾਂ ਹੀ ਪਤਾ ਲੱਗਾ, ਮੈਂ ਤੁਹਾਡੀਆਂ ਵੀਡੀਓ ਡਾਊਨਲੋਡ ਕਰਕੇ ਪਿੰਡ ਦੇ ਬਾਕੀ ਲੋਕਾਂ ਨੂੰ ਵਿਖਾਉਂਦਾ ਹਾਂ, ਪਰ ਤੁਹਾਨੂੰ ਪਤਾ ਹੈ ਕਿ ਇੱਕ ਵੀਡੀਓ ਵੇਖ ਕੇ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਖਾਲਿਸਤਾਨ ਅਸਲ ਵਿੱਚ ਕੀ ਹੈ ਤੇ ਇਸ ਦੀ ਲੋੜ ਕਿਉਂ ਹੈ। ਉਹਨਾਂ ਨੂੰ ਜ਼ਿਆਦਾ ਦੱਸਿਆ ਵੀ ਗਿਆ, ਇੰਨਾ ਕਤਲੇਆਮ ਹੋਇਆ, ਉਹ ਵੀ ਹੁਣ ਦੁਬਾਰਾ ਹੋਣਾ, punjab ਵਿੱਚ ਪਹਿਲਾਂ ਵਾਂਗੂ ਬਰਬਾਦ ਹੋਣਾ, ਇਹ ਸਭ ਨੌਜਵਾਨਾਂ ਦੇ ਦਿਮਾਗ 'ਚ ਆਉਂਦਾ ਹੈ। ਮੈਂ ਸਿੱਖ ਰੈਫਰੈਂਡਮ ਦੋ ਹਜ਼ਾਰ ਵੀਹ ਬਾਰੇ ਵੀ ਬਹੁਤ ਵੀਡੀਓਜ਼ ਵੇਖੀਆਂ, ਜਿਸ ਤਰ੍ਹਾਂ ਉਹ ਕੰਮ ਕਰ ਰਹੇ ਹਨ ਉਹ ਬਹੁਤ ਸ਼ਲਾਘਾਯੋਗ ਹੈ, ਪਰ ਮੈਂ ਇਹ ਕਹਿਣਾ ਚਾਹੁੰਦਾ ਹਾਂ, ਉਹ VOTING ਦੀ ਗੱਲ ਕਰ ਰਹੇ ਨੇ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਅਮਲੀ ਸੁੱਖੇ ਹੋਰਾਂ ਨੇ VOTING ਹੋਣ ਦੇਣੀ ਹੈ? ਅਸਲ ਵਿੱਚ ਸੱਚ ਪੁੱਛਦੇ ਹੋ ਤਾਂ ਮੈਂ ਕਨਫਿਊਜ਼ ਹਾਂ ਕਿ ਅਸਲ ਖਾਲਿਸਤਾਨ ਬਣੇਗਾ ਤੇ ਮੈਂ ਪਿੰਡ ਵਿੱਚ ਕਿੱਦਾਂ ਸਹੀ ਤਰ੍ਹਾਂ ਐਕਸਪਲੇਨ ਕਰਾਂ, ਕਿੱਦਾਂ ਉਹਨਾਂ ਨੂੰ ਤੁਹਾਡੇ ਵਿਚਾਰਾਂ ਨਾਲ ਜੋੜ ਸਕਾਂ ਤੇ ਕਿੱਦਾਂ ਉਹਨਾਂ ਨੂੰ ਆਜ਼ਾਦੀ ਬਾਰੇ ਸਮਝਾ ਸਕਾਂ। ਮੇਰੀ ਬੇਨਤੀ ਹੈ ਕਿ ਛੋਟੀ ਜਿਹੀ ਵੀਡੀਓ ਜਿਸ ਵਿੱਚ ਖਾਲਿਸਤਾਨ ਬਾਰੇ ਸਭ ਐਕਸਪਲੇਨ ਕੀਤਾ ਜਾਵੇ ਕਿ ਕਿੱਦਾਂ ਆਪਾਂ ਆਜ਼ਾਦੀ ਲੈਣੀ ਹੈ ਤੇ ਇਹਦੇ ਕੀ ਫਾਇਦੇ ਹੋਣਗੇ, ਕਿੱਦਾਂ ਦਾ ਖਾਲਿਸਤਾਨ ਦਾ ਸਿਸਟਮ ਹੋਵੇਗਾ। ਧੰਨਵਾਦ ਜੀ। ਜੀ ਡਾਕਟਰ ਸਾਹਿਬ।
ਵੀਰ ਗੁਰਪਿਆਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਸਾਨੂੰ ਸੱਗੀਪੁਰ, ਜ਼ਿਲ੍ਹਾ ਸੰਗਰੂਰ ਤੋਂ ਲਿਖਿਆ ਔਰ ਸਾਨੂੰ ਖੁਸ਼ੀ ਹੈ ਕਿ ਸਾਡਾ T V eighty-four ਦਾ ਸੱਚੋ ਸੱਚ ਦਾ ਸੁਨੇਹਾ ਈਵਨ ਉਸ ਦੂਰੀ ਵਾਲੇ ਇਲਾਕੇ ਤੱਕ ਵੀ ਪਹੁੰਚਦਾ ਹੈ।
ਜੀ।
ਉੱਥੋਂ ਦੇ ਬੱਚੇ, ਬੱਚੀਆਂ, ਨੌਜਵਾਨ, ਉਹਨਾਂ ਨੂੰ ਵੀਰ ਗੁਰਪਿਆਰ ਸਿੰਘ ਵਰਗੇ ਜਿਹੜੇ ਖੁਦ ਖਾਲਿਸਤਾਨ ਦੀ ਵਿਚਾਰਧਾਰਾ ਨਾਲ, ਪੰਥਕ ਪਿਆਰ ਨਾਲ ਰੁਸ਼ਨਾਏ ਹੋਏ ਨੇ, ਉਹ ਬਾਕੀਆਂ ਤੱਕ ਇਹ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਨੇ ਕਿਹਾ ਵੀ ਉਹਨਾਂ ਨੇ ਵੀਡੀਓਜ਼ ਨੂੰ ਜਿਹੜਾ ਉਹ ਪਿੰਡ ਦੇ ਹੋਰ ਨੌਜਵਾਨਾਂ ਨੂੰ ਵੀ ਦਿਖਾਇਆ ਔਰ ਉਹਨਾਂ ਨੂੰ ਵੀ ਇਹ ਬਿਲਕੁਲ ਕਲੀਅਰ ਹੈ ਕਿ ਵੀ ਜੇ ਅਸੀਂ ਖਾਲਿਸਤਾਨ ਹਾਸਲ ਨਾ ਕਰ ਸਕੇ ਤਾਂ ਫਿਰ ਸਾਡੀ ਅੱਗੋਂ ਹੋਰ ਵੀ ਬਰਬਾਦੀ ਹੋਏਗੀ। ਉਹਨਾਂ ਨੂੰ ਸਿੱਖਸ ਫਾਰ ਜਸਟਿਸ ਵੱਲੋਂ ਰੈਫਰੈਂਡਮ ਟਵੰਟੀ ਟਵੰਟੀ ਦੇ ਲਈ ਜਿਵੇਂ ਉਹ ਵੀਡੀਓਜ਼ ਦੇ ਰਾਹੀਂ ਕੰਮ ਕਰਦੇ ਨੇ, ਉਸ ਦੀ ਉਹਨਾਂ ਨੇ ਸ਼ਲਾਘਾ ਕੀਤੀ ਹੈ। ਫਿਰ ਉਹਨਾਂ ਨੂੰ ਖਦਸ਼ਾ ਵੀ ਹੈ ਕਿ ਅਮਲੀ ਸੁੱਖਾ ਜਿਹੜਾ ਇਹ ਹੋਣ ਦੇਗਾ ਜਾਂ ਨਹੀਂ ਹੋਣ ਦੇਗਾ VOTING। ਔਰ ਫਿਰ ਉਹਨਾਂ ਦਾ ਜਿਹੜਾ ਮੁੱਖ ਇਹੀ ਹੈ ਕਿ ਉਹ ਕਿਵੇਂ ਨੌਜਵਾਨਾਂ ਨੂੰ ਐਕਸਪਲੇਨ ਕਰਨ ਕਿ ਖਾਲਿਸਤਾਨ ਕਿਉਂ ਜ਼ਰੂਰੀ ਹੈ, ਕਿਵੇਂ ਬਣੇਗਾ, ਉਹਦੇ ਲਈ ਕੀ ਕਰਨ ਦੀ ਲੋੜ ਹੈ।
ਜੀ।
ਉਹ ਚਾਹੁੰਦੇ ਨੇ ਵੀ ਇਸ ਨੂੰ ਅਸੀਂ ਕਿਸੇ ਛੋਟੀ ਵੀਡੀਓ ਰਾਹੀਂ ਇਸ ਕਨਸੈਪਟ ਨੂੰ ਦਈਏ।
ਮੈਂ ਇਹ ਮਹਿਸੂਸ ਕਰਦਾ ਕਿ ਦੇਖੋ, ਗੱਲ ਜੋ ਇਹਨਾਂ ਨੇ ਢੰਗ ਤਰੀਕਾ ਅਪਣਾਇਆ ਹੈ, ਇਹ ਬਿਲਕੁਲ ਸਹੀ ਤਰੀਕਾ ਹੈ। ਔਰ ਜੇ ਥੋੜ੍ਹੀ ਜਿਹੀ ਇਹ ਸਰਚ ਕਰਨਗੇ ਹੋਰ, ਕਿਉਂਕਿ ਮੈਂ ਹਿਊਸਟਨ ਵੀ ਇਹ ਮੈਂਸ਼ਨ ਕਰ ਰਿਹਾ ਸੀ ਕਿ ਵੀ ਸਾਨੂੰ ਇਹ ਦਸੰਬਰ ਦਾ ਮਹੀਨਾ ਹੈ, ਅਸੀਂ ਆਲਮੋਸਟ ਤਿੰਨ ਸਾਲ ਕੰਪਲੀਟ ਕਰ ਲਏ ਨੇ T V eighty-four ਨੂੰ ਨੇ, ਔਰ ਇਸ ਸਾਰੇ ਪੀਰੀਅਡ 'ਚ ਲਗਭਗ ਜੇ ਅਸੀਂ ਚਾਰ ਵੀਡੀਓਜ਼ ਐਵਰੇਜ ਹਫਤੇ ਦੀਆਂ, ਜਿਹੜੀ ਰੋਜ਼ ਦੀਆਂ ਹੁੰਦੀਆਂ ਨੇ, ਹਫਤੇ ਦੇ ਪੰਜ ਦਿਨ ਚੱਲਦਾ ਹੈ, ਵੀਹ ਵੀਡੀਓਜ਼ ਬਣ ਜਾਂਦੀਆਂ, ਆਲਮੋਸਟ ਸੌ ਜਿਹੜੀਆਂ ਨੇ ਮਹੀਨੇ ਦੀਆਂ ਨੇ ਔਰ ਬਾਰਾਂ ਸੌ ਸਾਲ ਦੀਆਂ।
ਜੀ
ਸੋ ਜੇ ਚਾਰ ਸਾਲ ਦੀਆਂ ਆਲਮੋਸਟ ਅਠਤਾਲੀ ਸੌ ਦੇ ਕਰੀਬ ਜਾਂ ਚਾਰ ਹਜ਼ਾਰ ਪਲੱਸ ਵੀ ਜੇ ਕਹੀਏ ਤੇ ਉਹ ਅਪਲੋਡਡ ਨੇ।
ਜੀ।
ਔਰ ਉਹਦੇ 'ਚ ਬੇਸ਼ੱਕ ਸਿਰਲੇਖ ਅੰਗਰੇਜ਼ੀ 'ਚ ਹੁੰਦੇ ਨੇ ਔਰ ਇੱਕੋ ਹੀ ਕਈ ਵਾਰੀ ਜਿਹੜੀ ਸੈਕਸ਼ਨ ਦੇ ਵਿੱਚ more than one issue discuss ਹੁੰਦਾ, ਪਰ ਬਹੁਤ ਵਾਰ ਖਾਲਿਸਤਾਨ ਨਾਲ ਸੰਬੰਧਿਤ ਜਿਹੜੀਆਂ ਹੈਡਲਾਈਨਸ ਨੇ ਉਹਨਾਂ ਤੋਂ ਇਹ ਇਸ ਨੂੰ ਫਰਦਰ ਦੇਖ ਸਕਦੇ ਨੇ ਕਿ ਕੀ ਕੀ ਇਸ਼ੂ ਨੇ, ਪਾਸਟ ਦੀ ਪਰਸੀਕਿਊਸ਼ਨ ਹੈ ਜੋ ਜ਼ੁਲਮ ਨੇ, ਅੱਜ ਸਾਡੇ ਸਾਹਮਣੇ ਕੀ ਹੈ, ਔਰ ਜਦੋਂ ਅਸੀਂ ਖਾਲਿਸਤਾਨ ਦੀ ਡੈਕਲੇਰੇਸ਼ਨ ਜਾਂ ਐਲਾਨਨਾਮੇ ਦੀ ਗੱਲ ਕੀਤੀ ਹੈ ਉਦੋਂ ਖਾਲਿਸਤਾਨ ਕਿਵੇਂ ਦਾ ਹੋਏਗਾ। ਸੋ ਇਹ ਠੀਕ ਹੈ ਕਿ ਕਈ ਵਾਰੀ ਅਸੀਂ ਬਹੁਤ ਰੈਡੀਮੇਡ ਹੱਲ ਚਾਹੁੰਦੇ ਹਾਂ ਜਿਹੜਾ ਪੰਜ ਮਿੰਟ ਦੇ ਵਿੱਚ ਹੋ ਜਾਏ, ਪਰ ਜਦੋਂ ਤੁਸੀਂ ਨੇਸ਼ਨਸ ਦੀ ਜਿਹੜੀ ਹੈ ਥਿਉਰੀ, ਕਨਸੈਪਟ ਜਾਂ ਉਸ ਦੀ ਪ੍ਰੋਸੀਜਰਲ ਗੱਲ ਕਰਦੇ ਹੋ ਤੇ ਮੈਂ ਨਹੀਂ ਸਮਝਦਾ ਵੀ ਉਹਨੂੰ ਤੁਸੀਂ ਉਹਦੇ ਨਾਲ ਬੇਇਨਸਾਫੀ ਕਰੋ ਜਾਂ ਕਿਸੇ ਨੂੰ ਤੁਸੀਂ ਘੋਲ ਕੇ ਪਿਆ ਸਕਦੇ ਹੋ।
ਜੀ ਜੀ।
ਸੋ ਅਲਟੀਮੇਟਲੀ ਹੁਣ ਬਹੁਤ ਸਾਰਾ ਲਿਟਰੇਚਰ ਉੱਥੇ ਵੀ ਵੰਗਾਰ ਹੈ, ਫਤਿਹਨਾਮਾ ਮੈਗਜ਼ੀਨ ਨੇ, ਜੇ ਉਹ ਲਵਾ ਲੈਣ, ਉਹਨਾਂ 'ਚ ਆਰਟੀਕਲਸ ਵੀ ਹੁੰਦੇ ਨੇ ਔਰ ਉਹਨਾਂ ਵੱਲੋਂ ਬਹੁਤ ਸਾਰੀਆਂ ਕਿਤਾਬਾਂ ਸੰਘਰਸ਼ ਨਾਲ ਸੰਬੰਧਿਤ ਛਾਪੀਆਂ ਗਈਆਂ। ਇਹ ਇੱਕ ਮੋਟੀਵੇਸ਼ਨ ਹੈ, ਜਿੰਨੀਆਂ ਵੱਧ ਤੋਂ ਵੱਧ ਪੁਸਤਕਾਂ ਪੜ੍ਹੀਆਂ ਜਾਣਗੀਆਂ, ਰੈਗੂਲਰ ਜਿਹੜੀਆਂ ਨੇ ਲਿਖਤਾਂ ਔਰ ਵੀਡੀਓਜ਼ ਉਹ ਪ੍ਰਚਾਰਨਗੇ, ਤਿਉਂ-ਤਿਉਂ ਇਹ ਕਨਸੈਪਟ ਕਲੀਅਰ ਹੋਏਗਾ। ਸੋ ਇਹਨਾਂ ਦਾ ਵੀਰ ਗੁਰਪਿਆਰ ਸਿੰਘ ਜੀ ਦਾ ਬਹੁਤ-ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦੀ ਬਾਣੀ ਦਾ ਇੱਕ ਸ਼ਬਦ ਜਿਹਦੇ ਉਤਲਾ ਸਿਰਲੇਖ ਚੱਲ ਰਿਹਾ ਹੈ, ਗੌੜੀ ਵੀ ਸੋਰਠ ਵੀ, ਉਸ ਨੂੰ ਚੁਣਿਆ।
ਜੀ
ਕੌਨ ਕੋ ਪੂਤ ਪਿਤਾ ਕੋ ਕਾਕੋ, ਕੌਣ ਮਰੈ ਕੋ ਦੇ ਸੰਤਾਪੋ, ਹਰ ਠੱਗ ਜਗ ਕੋ ਠਗੌਰੀ ਲਾਈ, ਹਰ ਕੇ ਵਿਯੋਗ ਕੈਸੇ ਜੀਉ ਮੇਰੀ ਮਾਈ। ਰਹਾਉ। ਕੌਣ ਕੋ ਪੁਰਖ ਕੌਣ ਕੀ ਨਾਰੀ, ਈਆ ਤਤ ਲੇਹੋ ਸਰੀਰ ਵਿਚਾਰੀ, ਕਹਿ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ।
ਜੀ।
ਹੁਣ ਇਹਦੇ 'ਚ ਮੈਸੇਜ ਬੜਾ ਕਲੀਅਰ ਹੈ ਕਿ ਬਹੁਤ ਵਾਰ ਅਸੀਂ ਜਿਹੜੇ ਮੋਹ ਦੇ ਰਿਸ਼ਤੇ ਨੇ, ਪਿਤਾ ਪੁੱਤਰ, ਪੁੱਤਰ ਪਿਤਾ, ਪਤਨੀ ਪਤੀ, ਪਤੀ ਪਤਨੀ, ਔਰ ਹਰ ਇੱਕ ਨੂੰ ਪੁਰਖ ਇਸਤਰੀ ਪਤੀ ਪਤਨੀ ਦੀ ਸੈਂਸ 'ਚ ਹੀ ਹੈ, ਔਰ ਇਸ ਸਾਰੇ 'ਚ ਅਸੀਂ ਠੱਗੇ ਹੋਏ ਹਾਂ। ਠੱਗੇ ਹੋਣ ਦਾ ਮਤਲਬ ਹੈ ਕਿ ਮੁੱਠੇ ਹੋਏ ਹਾਂ, ਫਸੇ ਹੋਏ ਹਾਂ। ਤੇ ਕਬੀਰ ਸਾਹਿਬ ਯਾਦ ਕਰਵਾਉਂਦੇ ਨੇ, ਕੌਣ ਕੋ ਪੂਤ ਪਿਤਾ ਕੋ ਕਾਕੋ, ਕਿਹਦਾ ਪੁੱਤਰ ਤੇ ਕਿਹਦਾ ਪਿਓ, ਕੀ ਰਿਸ਼ਤਾ ਹੈ? ਇਹ ਕੋਈ ਹਮੇਸ਼ਾ ਰਹਿਣ ਵਾਲਾ ਰਿਸ਼ਤਾ ਨਹੀਂ ਹੈ। ਪਿਤਾ ਨੇ ਵੀ ਚਲੇ ਜਾਣਾ ਹੈ, ਪੁੱਤਰ ਨੇ ਵੀ ਚਲੇ ਜਾਣਾ ਹੈ। ਇਹ ਮੋਹ ਨਾਲ ਬੱਝੇ ਹੋਏ ਦੁਨਿਆਵੀ ਤੌਰ ਤਰੀਕਿਆਂ ਦੇ ਰਿਸ਼ਤੇ ਨੇ। ਕੌਣ ਮਰੈ ਕੋ ਦੇ ਸੰਤਾਪੋ, ਕੌਣ ਕਿਹਦਾ ਸੰਤਾਪ ਕਰੇ, ਕਿਹਦਾ ਦੁੱਖ ਕਰੇ, ਕਿਉਂਕਿ ਅਲਟੀਮੇਟਲੀ ਇਹ ਰਿਸ਼ਤੇ ਬੜੇ ਥੋੜ੍ਹ ਚਿਰੇ ਨੇ, ਇਹਨਾਂ ਦਾ ਇੱਕ ਸਪੈਨ ਹੈ, ਉਮਰ ਦੀ ਇੱਕ ਬੰਦਸ਼ ਹੈ। ਹਰ ਠੱਗ ਜਗ ਕੋ ਠਗੌਰੀ ਲਾਈ, ਹਰ ਕੇ ਵਿਯੋਗ ਕੈਸੇ ਜਿਉ ਮੇਰੀ ਮਾਈ। ਕਿ ਹੁਣ ਇੱਥੇ ਠਗੌਰੀ ਉਹ ਇੱਕ ਜਿਹੜਾ ਜਿਸ ਨੂੰ ਅਸੀਂ ਮਾਇਆ ਕਹਿੰਦੇ ਹਾਂ, ਇਲਿਊਜ਼ਨ ਕਹਿੰਦੇ ਹਾਂ, ਤੇ ਇੱਥੇ ਕਬੀਰ ਸਾਹਿਬ ਨੇ ਰੱਬ ਨੂੰ ਵੀ ਠੱਗ ਕਿਹਾ, ਕਿਉਂਕਿ ਠਗੌਰੀ ਜੇ ਇਲਿਊਜ਼ਨ ਹੈ ਤੇ ਬਣਾਉਣ ਵਾਲਾ ਤਾਂ ਠੱਗ ਹੈ, ਰੱਬ ਹੀ ਹੋਇਆ, ਠੱਗ ਹੀ ਠਗੌਰੀ ਬਣਾਏਗਾ।
ਜੀ
ਸੋ ਇਹ ਇੱਕ ਪਿਆਰ ਦੇ ਨਾਲ ਕਹੀ ਗਈ ਗੱਲ ਹੈ ਕਿ ਵੀ ਇਹ ਜਿਹੜੀ ਮਾਇਆ ਹੈ, ਠੱਗ ਠੱਗ ਰਹੀ ਹੈ ਜਿਹੜੀ ਸਾਨੂੰ, ਇਹ ਵੀ ਹਰ ਠੱਗ ਨੇ ਬਣਾਈ ਹੈ, ਬਣਾਈ ਤਾਂ ਉਹਨੇ ਹੀ ਹੈ। ਹਰ ਕੇ ਵਿਯੋਗ ਕੈਸੇ ਜੀਉ ਮੇਰੀ ਮਾਈ, ਕਿ ਮੈਂ ਵਾਹਿਗੁਰੂ ਦੇ ਵਿਯੋਗ ਦੇ ਵਿੱਚ ਵਾਹਿਗੁਰੂ ਤੋਂ ਵਿੱਥ ਪਾ ਕੇ ਕਿਵੇਂ ਜੀ ਸਕਦਾ। ਕੌਣ ਕੋ ਪੁਰਖ ਕੌਣ ਕੀ ਨਾਰੀ, ਕਿਹੜਾ ਬੰਦਾ ਕਿਹੜਾ ਜਨਾਨੀ, ਕਿਹੜਾ ਪਤੀ ਕਿਹੜੀ ਪਤਨੀ। ਈਆ ਤਤ ਲਿਓ ਸਰੀਰ ਵਿਚਾਰੀ, ਕਿ ਜੇ ਅਸੀਂ ਇਹੀ ਸਮਝ ਲਈਏ ਵੀ ਕਿੰਨੇ ਪਾਇਦਾਰ ਰਿਸ਼ਤੇ ਨੇ, ਕਿੰਨਾ ਕਿ ਇਹਨਾਂ ਦੇ ਵਿੱਚ ਰਹਿਣ ਵਾਲਾ ਦਮ ਹੈ, ਅਲਟੀਮੇਟਲੀ ਇਹ ਸਾਰੇ ਇੱਕ ਇਲਿਊਜ਼ਨ ਹੈ, ਇੱਕ ਮਾਇਆ ਹੈ। ਕਹਿ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨੇ। ਹੁਣ ਇੱਥੇ ਕਬੀਰ ਸਾਹਿਬ ਕਹਿੰਦੇ ਨੇ ਕਿ ਮੈਂ ਇਹ ਠਗੌਰੀ ਨੂੰ, ਜਿਹੜੀ ਠੱਗਣ ਵਾਲੀ ਮਾਇਆ, ਇਹਨੂੰ ਮੈਂ ਦੇਖ ਲਿਆ ਤੇ ਇਹਨੂੰ ਮੈਂ ਪਾਸੇ ਰੱਖ ਕੇ ਸਿੱਧੀ ਠੱਗ ਦੇ ਨਾਲ ਹੀ ਪ੍ਰੀਤ ਪਾ ਲਈ ਹੈ। ਜੇ ਠਗੌਰੀ ਬਣਾਉਣ ਵਾਲਾ ਠੱਗ ਹੈ ਰੱਬ, ਉਹਨੇ ਕਿਹਾ ਮੈਂ ਇਸ ਮਾਇਆ 'ਚ ਨਹੀਂ ਫਸਿਆ, ਠਗੌਰੀ ਦੇ ਜਾਲ 'ਚ ਨਹੀਂ ਫਸਿਆ, ਮੈਂ ਤਾਂ ਆਪਣੇ ਪਿਆਰੇ ਉਸ ਠੱਗ ਜੀ ਜਿਹੜੇ ਨੇ ਬਣਾਉਣ ਵਾਲੇ, ਮੈਂ ਤਾਂ ਉਹਨਾਂ ਨਾਲ ਪਿਆਰ ਕਰਦਾ। ਕਿ ਕਹਿ ਕਬੀਰ ਠੱਗ ਸਿਉ ਮਨ ਮਾਨਿਆ, ਗਈ ਠਗੌਰੀ ਠੱਗ ਪਹਿਚਾਨਿਆ। ਕਬੀਰ ਠਗੌਰੀ ਪਾਸੇ ਤੇ ਰੱਬ ਨੂੰ ਅਸੀਂ ਪਛਾਣ ਲਿਆ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੀ ਵਿਊਅਰਸ ਕੋਲੋਂ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੇ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫੇਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਉੱਥੇ ਆਪਣਾ ਸੁਣਾ ਗਿਆ ਦਿਓ, ਬੁਲਾ ਦਿਓ ਫਤਿਹ। ਦੇਖਦੇ ਰਹੋ T V eighty four. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।